ਵੀਡੀਓ ਚਲਾਈ ਆ ਨਾ, ਬਣਾਈ ਨਹੀਂ ਜਾਂਦਾ।
ਨਹੀਂ,
ਫੋਟੋਆਂ ਵੀ ਖਿੱਚ ਲਾ, ਵੀਡੀਓ ਵੀ ਬਣਾ ਲਾ।
ਹਾਏ, ਅੱਜ ਵੀ ਗੁਰਜੀਤ ਸਿੰਘ ਹੁਣੇ ਆਏ, ਰੋਟੀ ਖਾ ਕੇ ਪਾਣੀ ਦੀ ਡੋਲ ਨਹੀਂ ਲੈ ਕੇ ਆਏ ਆ। ਹਾਏ, ਰਾਤ ਵੀ ਮੇਰਾ ਪੁੱਤ ਕੱਲਾ ਸੀ ਮੋਟਰਾਂ ਤੇ। ਹਾਏ ਹਾਏ, ਪਰਸੋਂ ਉਹ ਸੀ।
ਪਾਣੀ ਦੀ ਵਾਰੀ ਦਾ ਰੌਲਾ ਪਾਇਆ ਅੱਜ ਉਹਨਾਂ ਨੇ।
ਓਏ, ਕੋਈ ਗੱਲ ਦਾ ਨਹੀਂ ਪਤਾ, ਕੀ ਪਤਾ ਏ, ਮੇਰੇ ਪੁੱਤ ਨੂੰ ਪਤਾ ਹੋਣਾ ਸੀ। ਮੇਰੇ ਪੁੱਤ ਨੇ ਦੱਸਣਾ।
ਖੇਤਾਂ 'ਚ ਪਾਣੀ ਦੀ ਵਾਰੀ ਪਿੱਛੇ ਹੋਇਆ ਗੁਆਂਢੀਆਂ ਨਾਲ ਝਗੜਾ। ਗੋਲੀਆਂ ਮਾਰਨ ਤੋਂ ਬਾਅਦ ਕਹੀਆਂ ਨਾਲ ਵੀ ਕੀਤੇ ਕਈ ਵਾਰ। ਝੋਨੇ ਦੇ ਖੇਤਾਂ 'ਚ ਹੋਇਆ ਖੂਨੋ ਖੂਨ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਝੋਨੇ ਦੇ ਖੇਤਾਂ 'ਚ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਕਤਲ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਪਿੱਛੇ ਇਹ ਸਾਰਾ ਝਗੜਾ ਚੱਲ ਰਿਹਾ ਸੀ ਤੇ ਉਹ ਝਗੜਾ ਵੀ ਆਪਣੇ ਹੀ ਗੁਆਂਢੀਆਂ ਦੇ ਨਾਲ, ਜਿਸ ਦੀ ਕਿ ਜ਼ਮੀਨ ਬਿਲਕੁਲ ਉਹਨਾਂ ਦੀ ਜ਼ਮੀਨ ਦੇ ਨਾਲ ਲੱਗਦੀ ਸੀ, ਉਹਨਾਂ ਦੇ ਨਾਲ ਹੀ ਪਾਣੀ ਦੀ ਵਾਰੀ ਨੂੰ ਲੈ ਕੇ ਇਹ ਝਗੜਾ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਖੇਤਾਂ ਦੇ ਵਿੱਚ ਹੀ ਖੂਨੋ ਖੂਨ ਕਰ ਦਿੱਤੇ ਪਿਓ ਪੁੱਤ, ਜਿਸ ਤੋਂ ਬਾਅਦ ਉਹਨਾਂ ਦੀ ਦੋਵਾਂ ਦੀ ਮੌਤ ਹੋ ਗਈ ਹੈ। ਤਾਂ ਖਬਰ ਜਲਾਲਾਬਾਦ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਓ ਪੁੱਤ ਦੇ ਵੱਲੋਂ ਜ਼ਮੀਨ ਠੇਕੇ ਦੇ ਉੱਤੇ ਲੈ ਕੇ ਖੇਤੀ ਕੀਤੀ ਜਾ ਰਹੀ ਸੀ, ਝੋਨਾ ਲਾਇਆ ਹੋਇਆ ਸੀ ਤੇ ਬੀਤੇ ਦਿਨਾਂ ਜਦੋਂ ਉਹ ਪਾਣੀ ਲਾ ਰਹੇ ਸੀ ਤਾਂ ਅਚਾਨਕ ਹੀ ਨਾਲ ਦੀ ਜ਼ਮੀਨ ਵਾਲੇ ਉੱਥੇ ਆਉਂਦੇ ਨੇ ਤੇ ਆਉਂਦੇ ਹੀ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਜਦੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਕਿਹਾ ਜਾ ਰਿਹਾ ਹੈ ਕਿ ਪੰਜ ਤੋਂ ਛੇ ਰਾਉਂਡ ਫਾਇਰ ਜੋ ਨੇ ਉਹ ਪਿਓ ਦੇ ਲੱਗੇ ਨੇ ਤੇ ਚਾਰ ਤੋਂ ਪੰਜ ਰਾਉਂਡ ਫਾਇਰ ਪੁੱਤ ਦੇ ਲੱਗੇ ਨੇ, ਜਿਸ ਦੇ ਕਾਰਨ ਉਹ ਝੋਨੇ ਦੇ ਖੇਤ 'ਚ ਹੀ ਪਾਣੀ ਦੇ ਵਿੱਚ ਹੀ ਲਿਟ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਖੂਨੋ ਖੂਨ ਉਹ ਸਾਰਾ ਪਾਣੀ ਹੋ ਜਾਂਦਾ ਹੈ। ਮੌਕੇ ਦੇ ਉੱਤੇ ਕੁਝ ਲੋਕ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਜਦੋਂ ਦੋਵਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਤਾਂ ਉਦੋਂ ਤੱਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਪਹਿਲਾਂ ਵੀ ਇੱਕ ਵਾਰੀ ਝਗੜਾ ਹੋਇਆ ਸੀ, ਉਸ ਸਮੇਂ ਸਮਝੌਤਾ ਹੋ ਗਿਆ ਸੀ, ਪਰ ਹੁਣ ਇੱਕ ਵਾਰ ਮੁੜ ਤੋਂ ਇਸ ਝਗੜੇ ਨੇ ਖੂਨੀ ਰੂਪ ਧਾਰ ਲਿਆ। ਮਾਮੂਲੀ ਜਿਹੀ ਗੱਲ ਪਿੱਛੇ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਜਦੋਂ ਇਹ ਕਤਲ ਦੀ ਵਾਰਦਾਤ ਹੋਈ ਤਾਂ ਉਸ ਸਮੇਂ ਕਿਹਾ ਜਾ ਰਿਹਾ ਹੈ ਕਿ ਜੋ ਪੁੱਤ ਸੀ ਉਸ ਦੀ ਮਾਂ ਚਾਹ ਲੈ ਕੇ ਖੇਤਾਂ ਦੇ ਵਿੱਚ ਆਈ ਹੋਈ ਸੀ ਅਤੇ ਉਸ ਦੇ ਸਾਹਮਣੇ ਹੀ ਸ਼ਰੇਆਮ ਇਹ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਦੇ ਕਾਰਨ ਹੁਣ ਇਲਾਕੇ ਦੇ ਵਿੱਚ ਵੀ ਸਨਸਨੀ ਫੈਲ ਗਈ ਹੈ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਪਿਓ ਪੁੱਤ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਲਾਲਾਬਾਦ ਦੇ ਵਿੱਚ ਇਹ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ।
ਮਾਮਲਾ ਕੁਛ ਨਹੀਂ, ਪਾਣੀ ਦਾ ਰੌਲਾ ਸੀਗਾ ਕੁਛ ਜੀ ਕੁਛ।
ਅੱਛਾ ਜੀ।
ਹਾਂਜੀ।
ਕੀ ਹੋਇਆ ਕੀ ਫਿਰ ਉਸ ਤੋਂ ਬਾਅਦ?
ਹੁਣ ਆ ਭਾਈ ਅਸੀਂ ਤਾਂ ਬਾਅਦ ਚ ਆਏ ਹਾਂ, ਸਾਨੂੰ ਤਾਂ ਪਤਾ ਨਹੀਂ। ਵੈਸੇ ਮੈਂ ਤਾਂ ਗੱਡੀ ਵਾਲਾ ਹੀ ਵੀ ਚਲੋ ਅਸੀਂ ਆਏ, ਸਾਨੂੰ ਸੱਦਿਆ ਇਹਨਾਂ ਨੇ ਵੀ ਚਲੋ ਉਹਨਾਂ ਨੂੰ ਡੈੱਡ ਬੋਡੀਆਂ ਲੈ ਕੇ ਜਾਣੀਆਂ ਜੀ, ਤੇ ਆਪਾਂ ਆਏ ਹਾਂ ਜੀ।
ਅੱਛਾ। ਕੀ ਦੱਸਦੇ ਕੀ ਨੇ ਜੀ, ਕੀ ਹੋਇਆ?
ਉਹਨਾਂ ਕੇ ਬਸ ਇਹ ਪਾਣੀ ਰੌਲੇ ਕਰਕੇ ਵੀ ਇਹਨਾਂ ਦੇ ਗੋਲੀਆਂ ਲੱਗੀਆਂ ਜੀ, ਉਹਨਾਂ ਨੇ ਆ ਕੇ ਤੋਂ ਫਾਇਰਿੰਗ ਕੀਤੀ ਇਹਨਾਂ ਤੇ ਜੀ।
ਅੱਛਾ।
ਹਾਂਜੀ।
ਤੇ ਹੋਰ ਵੀ ਅ, ਸੱਟਾਂ ਮਾਰੀਆਂ ਕਈਆਂ ਦੀ?
ਸਿਰ ਦੇ ਵਿੱਚ ਕਈਆਂ ਦੀਆਂ ਸੱਟਾਂ ਵੱਜੀਆਂ ਹੋਈਆਂ ਜੀ। ਸਾਰੇ ਪਿੰਡ ਨੂੰ ਪਤਾ ਜੀ, ਸਾਰੇ ਪਿੰਡ ਦੇ ਸਾਹਮਣੇ ਹੋਇਆ ਜੋ ਕੁਝ ਹੋਇਆ ਜੀ।
ਅੱਛਾ।
ਹਾਂਜੀ, ਇਹ ਨਹੀਂ ਵੀ ਟਿੱਬੇ ਤੇ ਸੀਗੇ।
ਕੋਈ
ਹਾਂਜੀ, ਇਹ ਤਾਂ ਸਾਨੂੰ ਅੱਧਾ ਘੰਟਾ ਬਾਅਦ ਚ ਪਤਾ ਲੱਗਾ ਜੀ, ਸਾਰਾ ਪਿੰਡ ਇਕੱਠਾ ਹੋ ਗਿਆ ਸੀ, ਉਦੋਂ ਅਸੀਂ ਗਏ ਫਿਰ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੰਨ ਕੇ ਚਲੋ ਜੀ ਪੰਜ ਕੁ ਵਜੇ, ਸਾਢੇ ਚਾਰ ਪੰਜ ਵਜੇ, ਪੰਜ ਸਵਾ ਪੰਜ ਵਜੇ ਦੀ ਗੱਲ ਹੈ ਜੀ।
ਤੇ ਇਹ ਕਿਹੜੇ ਪਿੰਡ ਦਾ ਮਾਮਲਾ ਕਿਹੜੇ?
ਪਿੰਡ ਪਾਕਾਂ ਦਾ ਜੀ।
ਅੱਛਾ, ਕੌਣ ਸੀਗੇ, ਇਹਨਾਂ ਦਾ ਕੀ ਕੀ ਨਾਮ ਨੇ ਜੀ?
ਇਹਨਾਂ ਦਾ ਨਾਂ ਇੱਕ ਤਾਂ ਕੁਲਵਿੰਦਰ ਸਿੰਘ, ਕਿਹਨਾਂ ਦਾ ਜੀ ਜਿਹੜੇ
ਜਿਹਦੀ ਡੈਥ ਹੋਈ ਹੈ।
ਜਿਨ੍ਹਾਂ ਦੀ ਮੌਤ ਹੋ ਗਈ?
ਜਿਨ੍ਹਾਂ ਦੀ ਮੌਤ ਹੋਈ, ਅਵਤਾਰ ਸਿੰਘ ਜੀ।
ਅੱਛਾ, ਦੂਜੇ ਦਾ ਜੀ?
ਦੂ- ਉਹਨਾਂ ਦਾ ਲੜਕਾ ਹਰਮੀਤ ਸਿੰਘ ਜੀ।
ਅੱਛਾ, ਕਿੰਨੀ ਕਿੰਨੀ ਉਮਰ ਦੇ ਨੇ ਜੀ?
ਇਹ ਪਚਵੰਜਾ ਕੁ ਸਾਲ ਅਮ, ਇਹਨਾਂ ਦੇ ਡੈਡੀ ਦੀ ਉਮਰ ਹੈ, ਇਹ ਤੀਹ ਕੁ ਸਾਲ ਦਾ ਲੜਕਾ ਜੀ।
ਪਿਓ ਪੁੱਤਰ ਨੇ ਜੀ?
ਹਾਂਜੀ, ਪਿਓ ਪੁੱਤਰ ਜੀ।
ਤੇ ਘਰ ਦੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ ਪਿੱਛੇ?
ਹਾਲਾਤ ਛੋਟਾ ਮੁੰਡਾ ਜਿਹੜਾ ਜੀ ਉਹ ਤਾਂ ਜੀ ਹੈਂਡੀਕੈਪ ਹੈ ਜੀ, ਤੇ ਇਹਨਾਂ ਦਾ ਜਿਹੜੀ ਮੁੰਡਾ ਸੀਗਾ ਉਹਨਾਂ ਦੀ ਵਾਈਫ ਕੋਲ ਇੱਕ ਪੰਜ ਕੁ ਮਹੀਨੇ ਦਾ ਬੱਚਾ ਜੀ, ਇੱਕ ਗੁੜੀਆ ਜੀ ਦੋ ਕੁ ਸਾਲ ਦੀ।
ਹੂੰ।
ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਕੀ ਲੱਗਦੇ ਸੀਗੇ ਤੁਹਾਡੇ?
ਮੇਰੇ ਚਾਚੇ ਹੈ ਜੀ। ਜੀ
ਤੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਭਾਈ ਕਹਿਣ ਮੁਤਾਬਕਾਂ ਦੇ ਪੰਜ ਪੰਜ ਛੇ ਛੇ ਗੋਲੀਆਂ ਲੱਗੀਆਂ ਜੀ। ਚਾਚਾ ਜੀ ਨੂੰ ਤਿੰਨ ਗੋਲੀਆਂ ਕਿ ਚਾਰ ਲੱਗੀਆਂ, ਇਹਨੂੰ ਛੇ ਗੋਲੀਆਂ ਲੱਗੀਆਂ ਜੀ।
ਦੋਨੋਂ? ਤੇ ਇੰਨੀ ਬੇਰਹਿਮੀ ਨਾਲ ਮਾਰਿਆ ਕਰ
ਹਾਂਜੀ, ਬਹੁਤ ਝੋਨੇ 'ਚ ਬੇਰਹਿਮੀ ਨਾਲ ਮਾਰਿਆ ਜੀ।
ਕਾਰਨ ਕੀ ਬਣਿਆ ਜੀ ਇੰਨੇ ਇੰਨੀ- ਇੰਨਾ ਗੁੱਸਾ?
ਬਸ ਇਹਨਾਂ ਦਾ ਪਹਿਲਾਂ ਮਾੜਾ ਮੋਟਾ ਰੌਲਾ ਸੀਗਾ ਜੀ ਪਾਣੀ ਦੀ ਵਾਰੀ ਪਿੱਛੇ, ਨਿਕਾਲ ਪਿੱਛੇ ਰੌਲਾ ਪਿਆ ਜੀ। ਇਹਨਾਂ ਪਾਣੀ ਵਢਾਤਾ ਜੀ, ਸਾਰਾ ਕੁਝ ਹੋ ਗਿਆ, ਮਗਰੋਂ ਜੋ ਵੀ ਕੁਝ ਹੋਇਆ ਮਗਰੋਂ ਹੋਇਆ ਜੀ।
ਖੇਤ 'ਚ ਹੀ ਹੋਇਆ ਸਾਰਾ?
ਖੇਤ 'ਚ ਹੀ ਹੋਇਆ ਭਾਈ।
ਖੇਤ ਕਿੱਥੇ ਹੈ ਜੀ?
ਖੇਤ ਟਿੱਬੇ ਤੇ ਆ ਜੀ ਬੋਰੀਆਂ ਦੀ।
ਪਾਕਾ ਪਿੰਡ ਪੈ ਜਾਂਦਾ ਜੀ, ਥਾਣੇ ਅਰਨੇ ਵਾਲੇ 'ਚ। ਉੱਥੇ ਜ਼ਮੀਨੀ ਪਾਣੀ ਦੇ ਵਿਵਾਦ ਤੇ ਇਹ ਗੋਲੀਆਂ ਚਲਾਤੀਆਂ ਅਕਿਊਜ਼ਡ ਪਾਰਟੀ ਨੇ ਮੁਜਰਮ ਪਾਰਟੀ ਤੇ। ਤੇ ਸਾਢੇ ਕੁ ਪੰਜ ਵਜੇ ਦੀ ਗੱਲ ਹੈ,
ਠੀਕ ਹੈ।
ਪਿੰਡ ਪਾਕਾ ਦੀ ਗੱਲ ਹੈ।
ਜੀ।
ਤੇ ਇਹ ਸੀਗੇ ਅਵਤਾਰ ਸਿੰਘ ਸਨ of Jagir Singh, ਇਹਦੀ ਪਚਵੰਜਾ ਕੁ ਸਾਲ ਏਜ ਹੈ।
ਜੀ।
ਇਹਦਾ ਲੜਕਾ ਹਰਮੀਤ ਸਿੰਘ, ਤੇ ਜਿਹੜੇ ਮਰਨ ਵਾਲੇ ਨੇ ਦੋਨੋਂ, ਇਹਨਾਂ ਦੇ ਗੋਲੀਆਂ ਵੱਜੀਆਂ ਨੇ।
ਇਹ ਰਿਸ਼ਤਾ ਕੀ ਹੈ ਜੀ ਇਹਨਾਂ ਦਾ ਜੀ?
ਨਾ, ਰਿਸ਼ਤਾ ਕੋਈ ਨਹੀਂ, ਆਪਸ 'ਚ
ਪਿਓ ਪੁੱਤਰ ਨੇ?
ਇਹ ਪਿਓ ਪੁੱਤਰ ਨੇ। ਹਾਂ, ਜਿਹੜੇ ਮਰਨ ਵਾਲੇ ਦੋਨੇ ਪਿਓ ਪੁੱਤਰ ਨੇ। ਜਿਹੜੇ ਮਾਰਨ ਵਾਲੇ ਨੇ ਕੁਲਵਿੰਦਰ ਸਿੰਘ ਹੈ, ਬਲਵੀਰ ਸਿੰਘ ਹੈ ਤੇ ਰਘਵੀਰ ਸਿੰਘ, ਇਹ ਜੋਗਿੰਦਰ ਸਿੰਘ ਦੇ ਮੁੰਡੇ ਨੇ। ਇਹ ਇਹ ਵੀ ਸ਼- ਸ਼ੇਰੇ ਵਾਲਾ ਰੋਡ ਪਾਕਾਂ ਦੇ ਰਹਿਣ ਵਾਲੇ ਨੇ। ਇੱਕ ਬਲਵੀਰ ਸਿੰਘ ਦਾ ਮੁੰਡਾ ਸੀ ਅਨਮੋਲਦੀਪ।
ਮਰਡਰ ਕਰਨ ਵਾਲੇ ਕਿੰਨੇ ਜਣੇ ਸੀਗੇ ਜੀ?
ਚਾਰ ਜਣੇ ਫਿਲਹਾਲ ਅ, ਪਤਾ ਲੱਗਿਆ। ਹਜੇ ਹਜੇ ਫਸਟ ਇਨਫੋਰਮੇਸ਼ਨ ਰਿਪੋਰਟ ਸਾਨੂੰ ਹਜੇ ਇਹਨਾਂ ਨੇ ਦੇਣੀ ਹੈ, ਬਿਆਨ ਲਿਖਾਣਗੇ ਜਿੱਦਾਂ ਉਦਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਕਹਿ ਰਹੇ ਨੇ ਉੱਥੇ?
ਇਹ ਹਜੇ ਚੈੱਕ ਕਰ ਰਹੇ ਹਾਂ ਅਸੀਂ ਗੋਲੀਆਂ ਕਿੰਨੀਆਂ ਚੱਲੀਆਂ ਨੇ, ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਜਾਏਗਾ। ਤੇ
ਅ, ਸਰ, ਹਥਿਆਰ ਲਾਇਸੈਂਸੀ ਸੀਗਾ ਕੋਈ ਇਸ ਤਰ੍ਹਾਂ ਦਾ ਜਾਂ ਕਿ ਜਾਂ
ਲਾਇਸੈਂਸੀ ਹਥਿਆਰ ਪਲਵਿੰਦਰ ਸਿੰਘ ਕੋਲ ਹੈਗੇ ਨੇ ਦੋ, ਇੱਕ ਰਿਵਾਲਵਰ ਹੈ ਉਹਦੇ ਕੋਲ ਬੱਤੀ ਬੋਰ, ਇੱਕ ਤਿੰਨ ਸੌ ਪੰਦਰਾਂ ਬੋਰ ਰਾਈਫਲ ਹੈ।
ਇਹ ਖੇਤ 'ਚ ਹੀ ਹੋਇਆ ਜੀ ਸਾਰਾ ਕੁਝ?
ਖੇਤ ਦੇ ਵਿੱਚ ਹੀ ਹੋਇਆ, ਪਾਣੀ ਦੀ ਬਾਰੀ ਪਿੱਛੇ ਲੜਾਈ ਹੋਈ ਹੈ।
ਕੋਈ ਦੱਸਿਆ ਜੀ ਮੁੱਢਲੀ ਤਫਤੀਸ਼ 'ਚ ਆਇਆ ਕਿ ਕੀ ਕਾਰਨ ਕੀ ਬਣਿਆ ਸੀਗਾ, ਗੱਲਬਾਤ ਕੀ ਹੋਈ ਸੀ ਇਹਨਾਂ 'ਚ?
ਨਹੀਂ, ਹਜੇ ਇਹਨਾਂ ਦੇ ਬਿਆਨ ਲੈਣੇ ਨੇ, ਜਿੱਦਾਂ ਬਿਆਨ ਦੇਣਗੇ ਉਸ ਹਿਸਾਬ ਨਾਲ ਫਿਰ ਇਨਵੈਸਟੀਗੇਸ਼ਨ ਕਰਾਂਗੇ ਉਸ ਹਿਸਾਬ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਘਟਨਾ ਨੂੰ?
ਇਹ ਬੜੀ ਮਾੜੀ ਘਟਨਾ ਹੋਈ ਹੈ, ਇਹ ਐਦਾਂ ਨਹੀਂ ਕਰਨਾ ਚਾਹੀਦਾ। ਕੋਈ ਆਪਾਂ ਨੂੰ ਕੋਈ ਜੇ ਕੋਈ ਛੋਟਾ ਜਿਹਾ ਮਸਲਾ ਜੀ ਪਾਣੀ ਦਾ ਬਹਿ ਕੇ ਹੱਲ ਹੋ ਜਾਂਦਾ ਹੁੰਦਾ। ਪੰਚ ਸਰਪੰਚ ਪੰਚਾਇਤਾਂ ਇਸੇ ਕਰਕੇ ਬਣਾਈਆਂ ਜਾਂਦੀਆਂ ਪਿੰਡ ਦੇ ਮਸਲੇ ਹੱਲ ਕਰਨ ਲਈ। ਜੇ ਕੋਈ ਐਦਾਂ ਪਾਣੀ ਦਾ ਕੋਈ ਰੌਲਾ ਪੈਂਦਾ ਹੈ ਤੇ ਪੰਚ ਸਰਪੰਚ ਨੂੰ ਉਹਦੀ ਕੰਪਲੇਂਟ ਕੀਤੀ ਜਾਵੇ। ਪਹਿਲਾਂ ਉਹ ਪੰਚਾਇਤ ਕੋਸ਼ਿਸ਼ ਕਰਦੀ ਹੈ ਵੀ ਪਿੰਡ 'ਚ ਨਿਬੜ ਜਾਵੇ, ਨਹੀਂ ਤਾਂ ਫਿਰ ਥਾਣੇ 'ਚ ਵੀ ਆ ਜਾਂਦਾ ਹੁੰਦਾ ਮਾਮਲਾ ਹਜੇ ਉੱਥੇ ਬਹਿ ਕੇ ਨਿਬੜ।
ਅ ਸਰ, ਜ਼ਮੀਨ ਇਹਦੀ ਆਪਦੀ ਸੀ ਕਿ ਜਿਹਦਾ ਮਰਨ ਵਾਲਿਆਂ ਦੀ ਜੀ, ਅ, ਕੋਈ ਠੇਕੇ ਤੇ ਪਹਿਲੀ ਸੀਗੀ?
ਆਪਦੀ ਜ਼ਮੀਨ ਵੀ ਸੀ ਇਹਨਾਂ।